ਵੀ ਕਿਸਾਨ ਦੋਸਤੋ, ਇੱਕ ਜਿਹੜੀ ਚੰਗੀ paniri ਹੁੰਦੀ ਹੈ ਨਾ, ਇੱਕ ਤਾਂ ਉਹ ਇੱਕਸਾਰ ਚੱਲਦੀ ਹੈ, ਦਿਨਾਂ ਦੇ ਵਿੱਚ ਹੀ ਤਿਆਰ ਹੋ ਜਾਂਦੀ ਹੈ ਅਤੇ ਉਹਦੇ 'ਚ ਰਲਾ ਨਹੀਂ ਹੁੰਦਾ, choba ਨਹੀਂ ਹੁੰਦਾ ਅਤੇ ਉਹ ਬੜੀ ਸਿਹਤਮੰਦ ਹੁੰਦੀ ਹੈ। ਅਤੇ ਜਦੋਂ ਉਹਨੂੰ ਖੇਤ 'ਚ ਅਸੀਂ ਲਾਉਂਦੇ ਹਾਂ, ਅੱਗੇ jhona ਵੀ ਇੱਕਦਮ ਚੱਲਦਾ ਅਤੇ ਝਾੜ ਵੀ ਵੱਧ ਆਉਂਦਾ ਹੈ। ਜੇ paniri ਮਾੜੀ ਹੋ ਗਈ, ਪਹਿਲਾਂ ਤਾਂ ਸਾਰੇ ਪਿੰਡ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਉਸ ਤੋਂ ਬਾਅਦ 'ਚ ਜ਼ੋਰ ਵੀ ਦੁੱਗਣਾ ਲੱਗਦਾ ਹੈ ਅਤੇ ਜਿੰਨਾ ਮਰਜ਼ੀ ਕਰ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਅਸੀਂ ਜਿਹੜਾ ਹੈਗਾ ਫਿਰ ਇਹ ਉਹ ਝਾੜ ਨਹੀਂ ਲੈ ਸਕਦੇ। ਇਹਦੇ ਕਰਕੇ ਤੁਸੀਂ paniri ਬੀਜਣ ਲੱਗਿਆਂ ਕੁਝ ਖਾਸ ਚੀਜ਼ਾਂ ਦਾ ਧਿਆਨ ਰੱਖ ਲਓ। ਦੇਖੋ, ਇੱਕ ਅੱਧੇ ਦਿਨ ਦੀ ਲੇਟ ਨਾਲ ਕੋਈ ਫਰਕ ਨਹੀਂ ਪੈਣਾ, ਲੇਕਿਨ ਤੁਹਾਡੀ ਜਲਦਬਾਜ਼ੀ ਨੁਕਸਾਨ ਕਰ ਸਕਦੀ ਹੈ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਸਭ ਤੋਂ ਪਹਿਲੀ ਗੱਲ ਹੁੰਦੀ ਹੈ ਅਸੀਂ paniri ਵਾਸਤੇ ਜਗ੍ਹਾ ਕਿ ਚੁਣਨੀ ਹੈ, ਜਗ੍ਹਾ ਕਿਹੜੀ ਹੋਣੀ ਚਾਹੀਦੀ ਹੈ। ਕਾਇਦੇ ਦੇ ਵਿੱਚ ਉਹ ਜਗ੍ਹਾ ਚੁਣੋ ਜਿੱਥੇ ਮੋਟਰ ਦਾ ਪਾਣੀ ਨੇੜੇ ਹੋਵੇ, ਨਹਿਰ ਦਾ ਪਾਣੀ ਲੱਗ ਸਕਦਾ ਹੋਵੇ। ਮੱਕੀ ਦੇ ਨਾਲ ਨਾ ਬੀਜ ਬੈਠੇ ਹੋ ਜੋ। ਮੇਰਾ ਨਿੱਜੀ ਤਜਰਬਾ ਹੈ, ਮੱਕੀ ਦੇ ਨਾਲ ਬੀਜੀ ਹੋਈ ਜਿਹੜੀ paniri ਹੈ ਉਹ ਨਹੀਂ ਹੁੰਦੀ, ਉਹ ਸੜ ਜਾਂਦੀ ਹੈ। paniri ਦੇ ਨਾਲ ਇਹੋ ਜਿਹੀ ਚਰੀ ਬਾਜਰਾ ਨਹੀਂ ਹੋਣਾ ਚਾਹੀਦਾ ਜਿਹਦੀ ਜਿਹਦਾ ਕੱਦ ਪੰਜ ਛੇ ਫੁੱਟ ਹੋਵੇ, ਤਾਂ ਉਹਦੇ ਨਾਲ ਗਰਮ ਹਵਾ ਆ ਕੇ ਉਹਨੂੰ ਮਾਰ ਕਰੇਗੀ। paniri ਵਾਸਤੇ ਜਗ੍ਹਾ ਚੁਣਨ ਲੱਗਿਆਂ ਇਹ ਧਿਆਨ ਰੱਖਣਾ ਹੈ ਕਿ ਨਾਲ ਕੱਚੀ ਪਹੀ ਇਹੋ ਜਿਹੀ ਨਾ ਹੋਵੇ ਕਿ ਹਨੇਰੀ ਆਵੇ, ਪਿੱਛੋਂ ਦੀ ਹਵਾ ਚੱਲੇ ਅਤੇ ਸਾਰੀ ਨੂੰ ਸਾੜ ਦੇਵੇ ਅਤੇ ਸਾਰੀ ਨੂੰ ਤੋਂ ਖਤਮ ਕਰ ਦੇਵੇ। ਇਹ ਵੀ ਧਿਆਨ ਤੁਹਾਨੂੰ ਉੱਥੇ ਰੱਖਣਾ ਪਵੇਗਾ। ਅਕਸਰ ਭਾਵੇਂ ਕਿ ਬਰਸੀਮ ਵਾਲੇ ਖੇਤ ਦੇ ਵਿੱਚ paniri ਬੀਜਣ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਪਰੰਤੂ ਕਿਸਾਨ ਵੀਰਾਂ ਦੇ ਜਿਹੜੇ ਤਜਰਬੇ ਦੱਸਦੇ ਆ ਕਿ ਜਿੱਥੇ ਬਰਸੀਮ ਵਾਲੇ ਖੇਤ 'ਚ paniri ਬੀਜ ਰਹੇ ਆ, ਉੱਥੇ ਉਹਨਾਂ ਨੂੰ paniri ਚੱਲਣ 'ਚ ਦਿੱਕਤਾਂ ਆਉਂਦੀਆਂ। ਜਿਹੜੀ ਜਗ੍ਹਾ 'ਤੇ ਲਗਾਤਾਰ paniri ਬੀਜ ਰਹੇ ਹੋ ਅਤੇ ਉੱਥੇ ਨਦੀਨ ਜ਼ਿਆਦਾ ਹੁੰਦਾ, ਉਸ ਜਗ੍ਹਾ 'ਤੇ paniri ਬੀਜਣ ਨੂੰ ਤਰਜੀਹ ਨਾ ਦਿਓ। paniri ਬੀਜਣ ਲੱਗਿਆ, ਜਗ੍ਹਾ ਚੁਣਨ ਲੱਗਿਆ ਇਹ ਵੀ ਧਿਆਨ ਰੱਖਿਓ ਜੋ ਕਿ ਇਹ ਜਗ੍ਹਾ ਜਿਹੜੀ ਹੈ ਇਸ ਦੇ ਨੇੜੇ ਉਹ ਜਿਹੜੇ ਚਿੱਟੇ ਫੁੱਲਾਂ ਵਾਲੇ ਬੂਟੇ ਨਹੀਂ ਹੋਣੇ ਚਾਹੀਦੇ, ਨੇੜੇ ਮੁਰਕ ਨਹੀਂ ਹੋਣੀ ਚਾਹੀਦੀ, ਚਾਰ ਚੁਫੇਰਾ ਏਰੀਆ ਸਾਫ਼ ਹੋਣਾ ਚਾਹੀਦਾ। ਅੱਜ ਇੱਕ ਕਿਸਾਨ ਵੀਰ ਦਾ ਫੋਨ ਆਇਆ ਕਿ ਬਾਈ ਮੇਰੇ ਖੇਤ ਦੇ ਵਿੱਚ paniri ਦੇ ਉੱਤੇ ਤੇਲਾ ਆ ਗਿਆ। ਹੁਣ ਉਹ ਕਿਸਾਨ ਵੀਰ ਨੂੰ ਚਿੰਤਾ ਹੈਗੀ ਹੈ ਕਿ ਮੇਰੇ ਖੇਤ ਚਿੱਟੇ ਫੁੱਲਾਂ ਵਾਲਾ ਬੂਟਾ ਵੀ ਸੀਗਾ ਅਤੇ ਤੇਲਾ ਵੀ ਮੇਰੇ ਖੇਤ 'ਚ ਆ ਗਿਆ, ਕਿਤੇ ਇਹ ਨਾ ਹੋਵੇ ਕਿ ਬੌਣਾ ਰੋਗ ਵੀ ਆ ਜੇ। ਹੋ ਗਿਆ ਨਾ ਪਰੇਸ਼ਾਨ।
ਗੱਲ ਤਾਂ ਇਹ ਸੀਗੀ ਨਾ ਕਿ ਪਹਿਲਾਂ ਤੁਸੀਂ ਚਾਰ ਚੁਫੇਰਾ ਸਫਾਈ ਕਰਨੀ, ਚਾਰ ਦਿਨ ਰੁਕ ਕੇ ਪਨੀਰੀ ਬੀਜਣੀ ਸੀ, ਲੇਕਿਨ ਆਪਾਂ ਗਲਤੀ ਕਰ ਬੈਠਦੇ ਹਾਂ। ਸਭ ਤੋਂ ਹੁੰਦੀ ਹੈ, ਮੇਰੇ ਤੋਂ ਕਿਹੜਾ ਨਹੀਂ ਗਲਤੀ ਹੁੰਦੀ, ਹਰ ਬੰਦੇ ਤੋਂ ਗਲਤੀ ਹੁੰਦੀ ਹੈ। ਆਲਾ ਦੁਆਲਾ ਸਾਫ਼ ਰੱਖੋ ਤੇ ਇੱਕ ਚੀਜ਼ ਦਾ ਧਿਆਨ ਹੋਰ ਰੱਖੋ, ਇਹ ਨਾ ਹੋਵੇ ਕਿ ਜਿਹੜੀ ਜਗ੍ਹਾ ਤੇ ਪਨੀਰੀ ਬੀਜ ਰਹੇ ਹੋ ਉਹਦੇ ਚਾਰੇ ਪਾਸੇ ਕੰਪਿਊਟਰ ਕਰਾਇਆ ਲਾ ਕੇ ਤੇ ਖੇਤ ਉਵੇਂ ਭੁੱਬਲ ਬਣਿਆ ਪਿਆ ਹੋਵੇ। ਜਦੋਂ ਹਨੇਰੀ ਚੱਲੂਗੀ ਭੁੱਬਲ ਨੇ ਸਾਰਾ ਖੇਤ ਸਾੜ ਦੇਣਾ ਹੈ, ਪਨੀਰੀ ਸਾੜ ਦੇਣੀ ਹੈ। ਇਹਦੇ ਕਰਕੇ ਪਾਸੇ ਜਿਹੜਾ ਹੈਗਾ ਥਾਂ ਗਿੱਲਾ ਹੋਣਾ ਚਾਹੀਦਾ ਹੈ ਤੇ ਉਹ ਜੰਮਿਆ ਹੋਣਾ ਚਾਹੀਦਾ, ਇਸ ਚੀਜ਼ ਦਾ ਧਿਆਨ ਰੱਖਿਓ। ਜੋ ਜਗ੍ਹਾ ਦੀ ਚੋਣ ਕਰ ਲਈ, ਹੁਣ ਜਗ੍ਹਾ ਦੀ ਚੋਣ ਕਰਨ ਤੋਂ ਬਾਅਦ 'ਚ ਤੁਸੀਂ ਦੇਖਣਾ ਕਿ ਤੁਸੀਂ ਕਿਹੜੇ ਤਰੀਕੇ ਦੇ ਨਾਲ ਪਨੀਰੀ ਬੀਜਣੀ ਹੈ। ਪੰਜਾਬ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਅਲੱਗ-ਅਲੱਗ ਏਰੀਏ ਦੇ ਵਿੱਚ ਪਨੀਰੀ ਬੀਜੀ ਜਾਂਦੀ ਹੈ। ਕਈ ਕਿਸਾਨ ਵੀਰ ਜਿਹੜਾ ਹੈਗਾ ਸੁੱਕਾ ਬੀਜ ਕੇ ਉੱਤੋਂ, ਕੋਈ ਬੀਜ ਭਿਉਂ ਕੇ ਬੀਜਦੇ ਹੈ, ਕਈ ਕਿਸਾਨ ਵੀਰ ਕੱਦੂ ਕਰਕੇ ਛਿੱਟਾ ਦਿੰਦੇ ਹੈ, ਕਈ ਕਿਸਾਨ ਵੀ ਜਿਹੜਾ ਹੈਗਾ ਬੀਜ ਬੀਜ ਕੇ ਉੱਤੋਂ ਪਾਣੀ ਲਾਉਂਦੇ ਹੈ, ਕਈ ਬੀਜ ਜਿਹੜਾ ਹੈਗਾ ਕੇਵਲ ਵਾਹਣ ਦੇ ਵਿੱਚ ਕਰਾਹੇ ਦੇ ਨਾਲ ਕਰਾਹਾ ਨਾਲ ਘਰੜ ਕੇ ਉਸ ਦੇ ਉੱਪਰ ਛਿੱਟਾ ਦੇ ਕੇ ਬੀਜ ਦਿੰਦੇ ਹੈ। ਤੁਸੀਂ ਜਿਹੜਾ ਵੀ ਕੋਈ ਤਰੀਕਾ ਆਪਣਾ ਪੁਰਾਣਾ ਅਪਣਾ ਰਹੇ ਹੋ, ਤੁਹਾਡਾ ਉਹ 'ਚ ਨਿੱਜੀ ਤਜਰਬਾ ਹੈ, ਤੁਸੀਂ ਉਸੇ ਤਰੀਕੇ ਨੂੰ ਆਪਣਾ ਰੱਖੋ, ਉਹਦੇ ਵਿੱਚ ਕੋਈ ਜ਼ਿਆਦਾ ਬਦਲਾਅ ਕਰਨ ਦੀ ਲੋੜ ਨਹੀਂ ਹੈਗੀ। ਸੋਸ਼ਲ ਮੀਡੀਆ 'ਤੇ ਮੇਰੇ ਵਰਗੇ ਜੋ ਮਰਜ਼ੀ ਬੋਲੀ ਜਾਣ, ਆਪਣੇ ਤਰੀਕੇ ਦੇ ਅਨੁਸਾਰ ਹੀ ਚੱਲੋ। ਉਹਦੇ ਵਿੱਚ ਥੋੜ੍ਹਾ ਖਾਦਾਂ ਵਗੈਰਾ ਦਾ ਬਦਲਾਅ ਜ਼ਰੂਰ ਕਰਨਾ, ਜਿਵੇਂ ਤੁਹਾਨੂੰ ਅੱਗੇ ਦੱਸਿਆ ਜਾਊਗਾ। ਵੱਡੀ ਗੱਲ ਹੈਗੀ ਹੈ ਕਿ ਖੇਤ ਇੱਕ ਸਾਰ ਹੋਣਾ ਚਾਹੀਦਾ, ਖੇਤ ਸਮਤਲ ਹੋਣਾ ਚਾਹੀਦਾ। ਪਿਛਲੇ ਸਾਲ ਮੇਰੇ ਕੋਲ ਇੱਕ ਕਿਸਾਨ ਵੀਰ ਦਾ ਫੋਨ ਆਇਆ ਕਿ ਮੇਰੇ ਖੇਤ choba ਆ ਗਿਆ, choba ਆ ਗਿਆ। ਜੋ ਖੇਤ ਜਾ ਕੇ ਦੇਖਿਆ ਤਾਂ ਹਰ ਕਿੱਲੇ ਦੇ ਵਿੱਚ ਇੱਕ ਪਾਸੇ ਜਾ ਕੇ choba ਆਇਆ ਕਰੇ। ਇਹ ਕੀ ਗੱਲ ਹੋ ਗਈ? ਪਤਾ ਲੱਗਿਆ ਕਿ ਉਹ ਕਿਆਰੇ ਛੋਟੇ ਛੋਟੇ ਕਿਆਰੇ ਸੀਗੇ, ਲੰਬੇ ਸੀਗੇ ਤੇ ਇੱਕ ਪਾਸਾ ਕਿਆਰੇ ਦਾ ਉੱਚਾ ਸੀਗਾ, ਜਿਹੜੇ ਉੱਚੇ ਪਾਸੇ ਪਾਣੀ ਨਹੀਂ ਚੜ੍ਹਦਾ ਸੀ ਉਧਰ choba ਹੀ choba ਉੱਗ ਆਇਆ, ਦੂਜੇ ਪਾਸੇ jhona ਹੋ ਗਿਆ। ਕਿਸਾਨ ਨੇ ਇੱਕ ਪਾਸੇ choba ਪੱਟ ਕੇ ਲਾਤਾ, ਇੱਕ ਪਾਸੇ jhona ਲਾਤਾ ਤੇ ਮੁੜ ਕੇ ਬੀਆਂ ਵਾਲਿਆਂ ਨਾਲ ਲੜਦੇ ਫਿਰਨ। ਇਸ ਕਰਕੇ ਖੇਤ ਜਿਹੜਾ ਹੈਗਾ ਪੱਧਰਾ ਹੋਣਾ ਚਾਹੀਦਾ, ਪਾਣੀ ਇੱਕਸਾਰ ਖੜ੍ਹਨਾ ਚਾਹੀਦਾ ਤੇ ਪਾਣੀ ਕੱਢਣ ਦਾ ਇੰਤਜ਼ਾਮ ਵੀ ਹੋਣਾ ਚਾਹੀਦਾ। ਜਿਹੜੇ ਖੇਤ ਦੇ ਵਿੱਚ ਪਿਛਲੇ ਸਾਲ ਬਾਸਮਤੀ ਬੀਜੀ ਸੀਗੀ ਤਾਂ ਉੱਥੇ ਬਾਸਮਤੀ ਜ਼ਰੂਰ ਝੜੀ ਹੋਊਗੀ, ਜਾਂ ਜਿੱਥੇ ਕਿਤੇ ਬਾਸਮਤੀ ਝਾੜੀ ਸੀ ਜਾਂ ਜਿੱਥੇ jhona ਡਿੱਗਿਆ ਵਿਆ ਸੀ ਉੱਥੇ ਉਹ jhona ਉੱਗਣਾ ਹੀ ਉੱਗਣਾ ਪਨੀਰੀ ਦੇ ਵਿੱਚ। ਇਸ ਕਰਕੇ ਉਹੋ ਜਿਹੀ ਜਗ੍ਹਾ ਦੇ ਉੱਪਰ ਪਨੀਰੀ ਨਹੀਂ ਬੀਜਣੀ। ਜ਼ਮੀਨ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਕਿ ਉਹ ਰੇਤਲੀ ਹੋਵੇ। ਬਾਹਲੀ ਰੇਤਲੀ ਪੈਲੀ ਜਿਹ 'ਚ ਪਾਣੀ ਜ਼ਿਆਦਾ ਦੇਰ ਤੱਕ ਨਹੀਂ ਖੜ੍ਹਦਾ, ਉਹਦੇ 'ਚ ਅਕਸਰ ਲੋਹੇ ਦੀ ਘਾਟ ਆ ਜਾਂਦੀ ਹੈ। ਇਸ ਕਰਕੇ ਜ਼ਮੀਨ ਦਾ ਉਸ ਹਿਸਾਬ ਦੇ ਨਾਲ ਆਪਣੀ ਤਿਆਰੀ ਕਰਕੇ ਤੁਸੀਂ ਰੱਖਣਾ। ਕਈ ਕਿਸਾਨ ਵੀਰ ਪੁੱਛਦੇ ਆ ਕਿ ਕੀ ਅਸੀਂ ਥੱਲੇ ਰੂੜੀ ਦੀ ਖਾਦ ਪਾ ਲਈਏ? ਰੂੜੀ ਦੀ ਖਾਦ ਪਨੀਰੀ ਦੇ ਵਿੱਚ ਪਾਉਣਾ ਚੰਗੀ ਲਾਹੇਵੰਦ ਗੱਲ ਹੈ, ਪਰੰਤੂ ਜੇਕਰ ਥੱਲੇ ਰੂੜੀ ਦੀ ਖਾਦ ਜ਼ਿਆਦਾ ਪਾ ਰਹੇ ਹੋ ਤਾਂ ਉਹਨੂੰ ਪੰਦਰਾਂ ਵੀਹ ਦਿਨ ਪਹਿਲਾਂ ਪਾਓ ਤੇ ਪਾ ਕੇ ਖੇਤ ਦਾ ਕੱਦੂ ਕਰਕੇ ਰੱਖੋ ਤਾਂ ਕਿ ਰੂੜੀ ਦੀ ਗਰਮੀ ਨਿਕਲ ਜੇ।
ਅਕਸਰ ਸਾਡੇ ਨੱਬੇ ਪਚਾਨਵੇਂ ਪਰਸੈਂਟ ਕਿਸਾਨ ਕੀ ਕਰਦੇ ਆ ਕਿ paniri ਬੀਜ ਕੇ ਉਹਨੂੰ ਉੱਪਰੋਂ ਰੂੜੀ ਦੇ ਨਾਲ ਢੱਕ ਦਿੰਦੇ ਆ। ਢੱਕੋ, ਬਹੁਤ ਵਧੀਆ ਕੰਮ ਹੈ, ਕੋਈ ਮਾੜੀ ਗੱਲ ਨਹੀਂ ਹੈਗੀ, ਪਰੰਤੂ ਅਣਗਹਿਲੀ ਫੇਰ ਇੱਥੇ ਉਹੀ ਕਰਦੇ ਆ ਕਿ ਵੱਡੇ ਵੱਡੇ ਰੋੜੇ ਚੱਕ ਕੇ ਜਿਹੜਾ ਹੈਗਾ ਉਹਦੇ ਨਾਲ ਪਨੀਰ ਢੱਕਣ ਲੱਗ ਪੈਂਦੇ ਆ। ਮੁੜ ਕੇ ਪਤਾ ਲੱਗਦਾ ਹੈ ਕਿ ਇੱਕ ਇੱਕ ਰੋੜੇ ਥੱਲੇ ਦਸ ਦਸ ਬੀਜ ਜਿਹੜੇ ਪਏ ਆ, ਕਿੱਥੋਂ ਉੱਗਣਗੇ, ਏਡੇ ਏਡੇ ਮੋਟੀਆਂ ਡਲੀਆਂ ਸਿੱਟਤੀਆਂ। ਇਸ ਕਰਕੇ ਜੇਕਰ paniri ਨੂੰ ਉੱਪਰੋਂ ਰੂੜੀ ਦੇ ਨਾਲ ਢੱਕ ਰਹੇ ਹੋ ਤਾਂ ਮਾੜਾ ਜਿਹਾ ਉਹਨੂੰ ਛਾਨ ਨਾ ਮਾਰ ਲਓ ਯਾਰ, ਕਿੱਡੀ ਗੱਲ ਹੈ। ਛਾਨ ਨਾ ਮਾਰ ਲਓਗੇ ਤੇ ਪਤਲੀ ਰੂੜੀ ਪਾਓ, ਜੇ ਭਾਰੀ ਮੋਟੀ ਰੂੜੀ ਪਾਤੀ ਤਾਂ ਉਹਦੇ ਨਾਲ ਨੁਕਸਾਨ ਹੋਰ ਹੋ ਜਾਣਾ। ਜਿਵੇਂ ਕਿ ਤੁਹਾਨੂੰ ਇੱਕ ਅਲੱਗ ਵੀਡੀਓ ਦੇ ਵਿੱਚ ਖਾਦਾਂ ਦੀ ਵਰਤੋਂ ਦੱਸੀ ਜਾਊਗੀ, ਉਸੇ ਹਿਸਾਬ ਨਾਲ ਖਾਦਾਂ ਪਾ ਕੇ ਖੇਤ ਦੇ ਵਿੱਚ ਬੀਜਣੀਆਂ। ਅੱਛਾ, ਸਭ ਤੋਂ ਵੱਡੀ ਗੱਲ ਯਾਰ, ਸਭ ਤੋਂ ਵੱਡੀ ਗੱਲ ਉਹ ਇਹ ਹੈਗੀ ਹੈ ਕਿ ਜਿਹੜਾ ਬੀ, ਸਾਡੇ ਕਿਸਾਨ ਵੀਰ ਕੀ ਕਰਦੇ ਆ ਕਿ ਸਵੇਰ ਦੇ ਟਾਈਮ ਖੇਤ ਨੂੰ ਤਿਆਰ ਕਰਨਾ ਸ਼ੁਰੂ ਕਰਦੇ ਆ, ਤਿੰਨ ਚਾਰ ਵਜੇ ਬੀਜ ਦਾ ਛਿੱਟਾ ਦਿੰਦੇ ਆ, ਤੇ ਉਦੋਂ ਤੱਕ ਹੁੰਦਾ ਕੀ ਹੈ ਕਿ ਜ਼ਮੀਨ ਤਾਂ ਤੁਹਾਡੀ ਤਪ ਜਾਂਦੀ ਹੈ, ਤਵੇ ਦੀ ਤਰ੍ਹਾਂ ਤਪ ਗਈ, ਤਵੇ ਦੀ ਤਰ੍ਹਾਂ, ਤੇ ਉਹ ਤਵੇ ਨਾਲ ਤਪੇ ਹੋਈ ਜ਼ਮੀਨ ਦੇ ਉੱਤੇ ਤੁਸੀਂ ਗਿੱਲਾ jhona ਪਾਉਂਦੇ ਹੋ ਨਾ, ਤੇ ਉਹ ਸਾਰਾ jhona ਭੁੱਜ ਜਾਂਦਾ, ਫਿਰ ਦਾਣਾ ਨਹੀਂ ਉੱਗਦਾ। ਮੈਂ ਕਈ ਸਾਲਾਂ ਤੋਂ ਦੇਖਦਾ ਪਿਆ ਕਿ ਜਿਹੜੇ ਖੇਤਾਂ ਦੇ ਵਿੱਚ ਕਿਸਾਨ ਨੇ ਸਵੇਰੇ ਖੇਤ ਤਿਆਰ ਕੀਤਾ, ਸ਼ਾਮ ਦੇ ਟਾਈਮ ਜਿਹੜਾ ਹੈਗਾ ਤਪਦੇ ਤਵੇ ਦੇ ਉੱਤੇ ਜਿਹੜਾ ਬੀਜ ਦਾ ਛਿੱਟਾ ਦਿੱਤਾ, ਉਹ ਤ ਬੀਜ ਨਹੀਂ ਉੱਗਣਾ ਹੁੰਦਾ। ਪਹਿਲੀ ਗੱਲ ਤਾਂ ਕੋਸ਼ਿਸ਼ ਇਹ ਕਰੋ ਕਿ ਤੁਸੀਂ paniri ਨੂੰ ਜਿਹੜਾ ਹੈਗਾ ਸ਼ਾਮ ਦੇ ਟਾਈਮ ਖੇਤ ਤਿਆਰ ਕਰੋ, ਤੜਕੇ ਤੜਕੇ ਛਿੱਟਾ ਦੇ ਕੇ ਪਾਣੀ ਨਾਲ ਦੀ ਨਾਲ ਲੱਗ ਜੇ। ਜੇ ਲਾਈਟ ਦਾ ਪ੍ਰਬੰਧ ਨਹੀਂ ਹੈਗਾ, ਕੋਈ ਜਨਰੇਟਰ ਦਾ ਪ੍ਰਬੰਧ ਕਰੋ, ਜਾਂ ਫਿਰ ਇੱਕ ਦੋ ਦਿਨ ਅੱਗੇ ਪਿੱਛੇ ਕਰ ਲਓ ਕਿ ਜਦੋਂ ਲਾਈਟ ਉਸ ਸਮੇਂ ਆਵੇ ਤਾਂ ਉਸ ਸਮੇਂ ਆਪਣਾ ਕਰ ਲਿਆ ਜਾਵੇ। ਜੇ ਸ਼ਾਮ ਦੇ ਟਾਈਮ ਦੇਣਾ ਛਿੱਟਾ ਤੁਹਾਡੀ ਮਜਬੂਰੀ ਹੈ ਤੇ ਸ਼ਾਮ ਨੂੰ ਦਿਨ ਠੰਡਾ ਹੋਣ ਦਿਓ, ਹੋਰ ਠੰਡਾ ਹੋਣ ਦਿਓ, ਤੇ ਸ਼ਾਮ ਦੇ ਟਾਈਮ ਤੁਸੀਂ ਕੋਸ਼ਿਸ਼ ਕਰੋ ਕਿ ਬੀਜ ਫਿਰ ਭਿਉਂ ਕੇ ਨਾ ਬੀਜਿਆ ਜਾਵੇ, ਬੀਜ ਸੁੱਕਾ ਹੀ ਬੀਜਿਆ ਜਾਵੇ। ਭਿਉਂ ਕੇ ਬੀਜੋਗੇ ਤਾਂ ਉਹਦੇ ਵਿੱਚ ਦਿੱਕਤ ਆ ਜਾਊਗੀ। ਅੱਛਾ, ਸਭ ਤੋਂ ਵੱਡੀ ਦਿੱਕਤ ਜਿਹੜੀ ਕਿ ਅਕਸਰ ਹੀ ਕਿਸਾਨ ਵੀਰਾਂ ਦੇ ਨਾਲ ਆਉਂਦੀ ਹੈ, ਪਿਛਲੇ ਤੋਂ ਪਿਛਲੇ ਸਾਲ ਮੇਰੇ ਕਿਸਾਨ ਨਾਲ ਦਿੱਕਤ ਆਈ। ਘਰੇ ਬੀਜ ਪਏ ਸੀਗੇ, ਇੱਕ ਛੱਬੀ ਬੀਜ ਸੀਗਾ, ਇੱਕ ਚੁਤਾਲੀ ਬੀਜ ਸੀਗਾ। ਚੁਤਾਲੀ ਵੀ ਜਿਹੜਾ ਸੀਗਾ ਉਹਦੀ ਜਗ੍ਹਾ ਤੇ ਛੱਬੀ ਬੀਜ ਬੀਜਤਾ ਇਹਨਾਂ ਨੇ ਸੋਚ ਜਿਹੜਾ ਹੈਗਾ ਵੀਹ ਮਈ ਨੂੰ, ਤੇ ਚੁਤਾਲੀ ਬੀਜਤਾ ਵੀਹ ਜੂਨ ਨੂੰ, ਤੇ ਖੇਤਾਂ 'ਚ ਲਾਤਾ, ਨਾ ਛੱਬੀ ਨੇ ਝਾੜ ਦਿੱਤਾ ਨਾ ਚੁਤਾਲੀ ਨੇ ਝਾੜ ਦਿੱਤਾ। ਝਾੜ ਕਿੱਥੋਂ ਦੇਣਾ ਸੀਗਾ, ਇੱਕ ਤਾਂ ਪੱਕਿਆ ਹੀ ਨਹੀਂ। ਭਰਾਵੋ, ਜਿਹੜਾ ਤੁਹਾਡਾ ਬੀਜ ਹੈ ਉਹਨੂੰ ਬੀਜਣ ਤੋਂ ਪਹਿਲਾਂ ਦਸ ਵਾਰੀ ਚੈੱਕ ਕਰ ਲਓ ਕਿ ਜਿਹੜਾ ਮੈਂ ਬੀਜ ਬੀਜ ਰਿਹਾ ਇਹ ਉਹੀ ਹੈ, ਇਹ ਤਾਂ ਨਹੀਂ ਕਿਤੇ ਕੋਈ ਦੂਜਾ ਬੀਜ ਹੈ। ਹੁਣ ਕਈ ਕਿਸਾਨ ਵੀਰਾਂ ਨੇ ਵੱਡਾ ਏਰੀਆ ਬੀਜਣਾ ਹੁੰਦਾ ਹੈ ਤੇ ਬੀਜ ਵੀ ਤਿੰਨ ਤਿੰਨ ਚਾਰ ਚਾਰ ਹੁੰਦੇ ਹੈ, ਤਾਂ ਮੇਰੇ ਵਰਗਾ ਕਈ ਵਾਰ ਦੋ ਬੀਜ ਰਲਾ ਦਿੰਦਾ ਤੇ ਉਹ ਤਾਂ ਰਲ ਗਿਆ, ਨੁਕਸਾਨ ਹੋ ਗਿਆ। ਇਸ ਕਰਕੇ ਖੇਤ ਦੇ ਵਿੱਚ ਬੀਜ ਬੀਜਣ ਤੋਂ ਪਹਿਲਾਂ ਡੈੱਡ ਸ਼ੋਰ ਹੋ ਜਾਓ ਕਿ ਜਿਹੜੀ ਵੈਰਾਈਟੀ ਮੈਂ ਵਰਤ ਰਿਹਾ ਇਹ ਉਹੀ ਬੀਜ ਹੈ। ਜੇ ਬੀਜ ਕੋਈ ਹੋਰ ਹੋਇਆ, ਮਿਲਾਵਟ ਹੋਈ ਤਾਂ ਤੁਹਾਡਾ ਨੁਕਸਾਨ ਹੋ ਜਾਏਗਾ। ਇਸ ਕਰਕੇ ਆਹ ਵੀ ਧਿਆਨ ਰੱਖਣਾ, ਬੀਜ ਨੂੰ ਚੰਗੇ ਤਰੀਕੇ ਨਾਲ ਸੋਚ ਸਮਝ ਕੇ ਦੇਖ ਕੇ ਹੀ ਬੀਜ ਨੂੰ ਵਰਤਣਾ।
ਕਦੇ ਵੀ ਬੀਜ ਸੋਧੇ ਬਿਨਾਂ ਨਹੀਂ ਖੇਤ ਚਲਾਉਣਾ। seed ਟਰੀਟਮੈਂਟ ਬਹੁਤ ਜ਼ਰੂਰੀ ਹੈ, ਇਹ ਤੇ ਵੀਡੀਓ ਆ ਰਹੀ ਹੈ, ਜਿਵੇਂ ਤੁਹਾਨੂੰ ਦੱਸਾਂਗਾ ਉਸ ਤਰੀਕੇ ਨਾਲ ਬੀਜ ਦੀ ਸੋਧ ਤੁਸੀਂ ਹਰ ਹਾਲਤ ਦੇ ਵਿੱਚ ਕਰਨੀ ਹੈ। paniri ਨੂੰ ਖਾਦਾਂ ਕਿਵੇਂ ਪਾਉਣੀਆਂ, ਇਹਦੇ ਤੇ ਵੀਡੀਓ ਆ ਰਹੀ ਹੈ, ਉਹ ਖਾਦਾਂ ਪਾਏ ਬਿਨਾਂ paniri ਆਪਾਂ ਨਹੀਂ ਬੀਜਣੀ। ਨਦੀਨ ਕੰਟਰੋਲ ਦੇ ਉੱਤੇ ਤੁਹਾਨੂੰ ਜਾਣਕਾਰੀ ਮਿਲੇਗੀ। ਟਾਈਮ ਸਿਰ ਨਦੀਨ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਲੇ ਦਿਨ ਲੋ ਦੇ ਹੈ। ਕਈ ਕਿਸਾਨ ਵੀਰਾਂ ਦੀ paniri ਢੰਗੂਰ ਮਾਰੀ ਹੋਈ ਹੈ ਤੇ ਕਿਸਾਨ ਵੀਰ ਪਾਣੀ ਭਰਨਗੇ। ਪਾਣੀ ਠੀਕ ਹੈ, paniri ਨੂੰ ਲੱਗਣਾ ਚਾਹੀਦਾ ਹੈ, ਪਰੰਤੂ ਐਂ ਨਾ ਹੋਵੇ ਕਿ ਪਾਣੀ ਤੁਸੀਂ ਖੇਤ 'ਚ ਭਰ ਦਿਓ ਤੇ ਪਾਣੀ ਉਬਾਲਾ ਮਾਰ ਜੇ। ਉਬਾਲਾ ਮਾਰ ਗਿਆ ਤਾਂ paniri ਉੱਗੀ ਹੋਈ paniri ਵੀ ਸੜ ਜਾਣੀ ਹੈ। ਇਸ ਕਰਕੇ ਲੋ ਚੱਲਣੀ ਹੈ, ਗਰਮੀ ਬਹੁਤ ਪੈਣੀ ਹੈ, ਧਿਆਨ ਇਹ ਰੱਖਣਾ ਹੈ ਕਿ ਖੇਤ ਗਿੱਲਾ ਰਵੇ ਪਰੰਤੂ ਖੇਤ ਦੇ ਵਿੱਚ ਦੁਪਹਿਰ ਵੇਲੇ ਪਾਣੀ ਉਬਲ ਨਾ ਜਾਵੇ। ਤਾਂ ਇਹ ਕਈ ਸਾਰੀਆਂ ਚੀਜ਼ਾਂ ਸੀਗੀਆਂ ਜਿਹੜੀ ਸਾਵਧਾਨੀ ਤੁਸੀਂ ਕਣਕ ਜਿਹੜੀ paniri ਦਾ ਬੀਜ ਬੀਜਣ ਤੋਂ ਪਹਿਲਾਂ ਵਰਤਣੀ ਹੈ। ਬਾਕੀ ਅੱਗੇ ਕਿਵੇਂ ਕਿਵੇਂ ਕੀ ਕੀ ਕਰਨਾ, ਇੱਕ ਇੱਕ ਵੀਡੀਓ ਅੱਜ ਹੀ ਅਪਲੋਡ ਹੋ ਜਾਏਗੀ। ਬੀਜ ਦੀ ਮਾਤਰਾ ਸਹੀ ਵਰਤਣਾ ਤੇ ਤੁਹਾਡੀ paniri ਜਿਹੜੀ ਹੈਗੀ ਹੈ ਬੱਲੇ ਬੱਲੇ ਹੋਏਗੀ, ਝਾੜ ਵੀ ਵਧੀਆ ਆਏਗਾ। ਪਰਮਾਤਮਾ ਕਿਰਪਾ ਕਰੂਗਾ, ਦਸ਼ਮੇਸ਼ ਪਿਤਾ ਕਿਰਪਾ ਕਰਨਗੇ, ਵਧੀਆ ਝਾੜ ਆਏਗਾ, ਪਰੰਤੂ ਬਸ ਗਲਤੀ ਨਹੀਂ ਕਰਨਾ। ਉਮੀਦ ਕਰਦਾ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।